ਅੱਜ ਦਾ ਸਾਡਾ ਵਿਸ਼ਾ ਹੈ ਵਚਨ ਬਦਲੋ। ਵਚਨ ਦੀ ਪਰਿਭਾਸ਼ਾ: ਅਜਿਹੇ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਵੀ ਜਗ੍ਹਾ, ਜੀਵ ਜਾਂ ਵਸਤੂ ਦੇ ਇੱਕ ਜਾਂ ਇੱਕ ਤੋਂ ਵੱਧ ਹੋਣ ਬਾਰੇ ਪਤਾ ਲੱਗੇ, ਤਾਂ ਉਹਨਾਂ ਸ਼ਬਦਾਂ ਨੂੰ ਵਚਨ ਕਿਹਾ ਜਾਂਦਾ ਹੈ। ਜਿਵੇਂ ਬਿੱਲੀ, ਬਿੱਲੀਆਂ, ਘੋੜਾ, ਘੋੜੇ, ਨਦੀ, ਨਦੀਆਂ। ਆਓ ਅਸੀਂ ਹੇਠਾਂ ਦਿੱਤੇ ਚਿੱਤਰ ਵੱਲ ਵੇਖੀਏ ਅਤੇ ਜਾਣੀਏ ਕਿ ਵਚਨ ਕੀ ਹਨ। ਬੱਚਾ ਖੇਡ ਰਿਹਾ ਹੈ। ਬੱਚੇ ਖੇਡ ਰਹੇ ਹਨ। ਬੱਚਾ ਬੈਠਾ ਹੈ। ਬੱਚੇ ਬੈਠੇ ਹਨ। ਜਿਸ ਤਰ੍ਹਾਂ ਉਪਰੋਕਤ ਚਿੱਤਰ ਵਿੱਚ ਬੱਚਾ, ਬੱਚੇ, ਘੋੜਾ, ਘੋੜੇ ਆਦਿ ਸ਼ਬਦਾਂ ਦੇ ਅਨੇਕ ਰੂਪਾਂ ਬਾਰੇ ਦੱਸ ਰਹੇ ਹਨ, ਉਸੇ ਤਰ੍ਹਾਂ ਰਿਹਾ ਹੈ ਤੋਂ ਰਹੇ ਹਨ, ਬੈਠਾ ਹੈ ਤੋਂ ਬੈਠੇ ਹਨ ਆਦਿ ਸ਼ਬਦ ਵੀ ਇੱਕ ਤੋਂ ਵੱਧ ਅਨੇਕ ਰੂਪਾਂ ਬਾਰੇ ਦੱਸ ਰਹੇ ਹਨ। ਵਚਨ ਦੀਆਂ ਕਿਸਮਾਂ। ਵਚਨ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਵਚਨ, ਬਹੁਵਚਨ। ਇੱਕ ਵਚਨ ਦੀ ਪਰਿਭਾਸ਼ਾ: ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਵੀ ਜੀਵ, ਸਥਾਨ ਜਾਂ ਵਸਤੂ ਦੇ ਇੱਕ ਹੋਣ ਬਾਰੇ ਪਤਾ ਲੱਗੇ, ਉਹਨਾਂ ਸ਼ਬਦਾਂ ਨੂੰ ਇੱਕ ਵਚਨ ਕਿਹਾ ਜਾਂਦਾ ਹੈ। ਜਿਵੇਂ ਭਗਤ, ਗੇਂਦ, ਹਿਰਨ, ਮੇਜ਼ ਆਦਿ। ਬਹੁਵਚਨ ਦੀ ਪਰਿਭਾਸ਼ਾ: ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਵੀ ਜੀਵ, ਸਥਾਨ ਜਾਂ ਵਸਤੂ ਦੇ ਇੱਕ ਤੋਂ ਵੱਧ ਹੋਣ ਬਾਰੇ ਪਤਾ ਲੱਗਦਾ ਹੈ, ਉਹਨਾਂ ਸ਼ਬਦਾਂ ਨੂੰ ਬਹੁਵਚਨ ਕਿਹਾ ਜਾਂਦਾ ਹੈ। ਜਿਵੇਂ ਭਗਤਾਂ, ਗੇਂਦਾਂ, ਹਿਰਨਾਂ, ਮੇਜ਼ਾਂ ਆਦਿ। ਜਦੋਂ ਇੱਕ ਵਚਨ ਸ਼ਬਦਾਂ ਨੂੰ ਬਹੁਵਚਨ ਸ਼ਬਦਾਂ ਵਿੱਚ ਜਾਂ ਬਹੁਵਚਨ ਸ਼ਬਦਾਂ ਨੂੰ ਇੱਕ ਵਚਨ ਸ਼ਬਦਾਂ ਵਿੱਚ ਬਦਲਿਆ ਜਾਂਦਾ ਹੈ, ਤਾਂ ਇਸ ਨੂੰ ਵਚਨ ਬਦਲੀ ਕਿਹਾ ਜਾਂਦਾ ਹੈ। ਹੇਠਾਂ ਕੁਝ ਵਚਨ ਬਦਲੀ ਸੰਬੰਧੀ ਸ਼ਬਦ ਦਿੱਤੇ ਜਾ ਰਹੇ ਹਨ, ਜਿਨ੍ਹਾਂ ਦੇ ਅਭਿਆਸ ਨਾਲ ਤੁਹਾਡੇ ਗਿਆਨ ਵਿੱਚ ਵਾਧਾ ਹੋਵੇਗਾ। ਘੋੜਾ, ਘੋੜੇ।
ਪੈਨਸਲ, ਪੈਨਸਲਾਂ। ਗਾਂ, ਗਾਵਾਂ। ਮੁੰਡਾ, ਮੁੰਡੇ। ਕਿਤਾਬ, ਕਿਤਾਬਾਂ। ਰੁੱਖ, ਰੁੱਖਾਂ। ਗਾਜਰ, ਗਾਜਰਾਂ। ਸੰਤਰਾ, ਸੰਤਰੇ। ਪੈਰ, ਪੈਰਾਂ। ਤੋਤਾ, ਤੋਤੇ। ਬੁੱਢਾ, ਬੁੱਢੇ। ਕਾਕਾ, ਕਾਕੇ। ਹਿਰਨ, ਹਿਰਨੀਆਂ। ਮੁਰਗਾ, ਮੁਰਗੇ। ਮੋਟਾ, ਮੋਟੇ। ਡਾਕਟਰ, ਡਾਕਟਰਾਂ। ਤਿਤਲੀ, ਤਿਤਲੀਆਂ। ਘੜੀ, ਘੜੀਆਂ। ਕੀੜੀ, ਕੀੜੀਆਂ। ਇਸੇ ਤਰ੍ਹਾਂ ਕੁਝ ਹੋਰ ਸ਼ਬਦ ਹਨ, ਜਿਵੇਂ ਬਿੱਲਾ, ਬਿੱਲੇ, ਖੋਤਾ, ਖੋਤੇ, ਭਿੰਡੀ, ਭਿੰਡੀਆਂ, ਮਾਲਕ, ਮਾਲਕਾਂ, ਭਗਤ, ਭਗਤਾਂ, ਪੰਜਾਬੀ, ਪੰਜਾਬੀਆਂ। ਕਲਮ, ਕਲਮਾਂ, ਹਵਾ, ਹਵਾਵਾਂ, ਸਿੱਖ, ਸਿੱਖਾਂ, ਅੱਖ, ਅੱਖਾਂ, ਮੂੰਹ, ਮੂੰਹਾਂ, ਸੇਠ, ਸੇਠਾਂ। ਕੁੜੀ, ਕੁੜੀਆਂ, ਸਿੰਘ, ਸਿੰਘਾਂ, ਮੇਖ, ਮੇਖਾਂ, ਥਾਂ, ਥਾਵਾਂ, ਇੱਟ, ਇੱਟਾਂ, ਰੋਟੀ, ਰੋਟੀਆਂ। ਹੋਰ ਐਜੂਕੇਸ਼ਨਲ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।